ਸਾਬ ਫੇਸ ਚਾਰ ਤੇ ਜਿਹੜੀ ਗੋਲੀ ਚੱਲੀ ਸੀ ਦੱਸੋ ਕਿ ਕੀ ਕਾਰਨ ਸੀਗਾ ਔਰ ਦੋਸ਼ੀ ਕਾਬੂ ਕਰ ਲਿਆ ਹਾਂਜੀ ਜੀ ਇਹ ਵਾਰ ਦਾ 26 ਤਰੀਕ ਦੀ ਹੈਗੀ ਇਹਦੇ ਚ ਰਾਤ ਨੂੰ ਕਰੀਬ 10:30 ਦੇ ਅਰਾਊਂਡ ਇਹਦੇ ਵਾਰਦਾਤ ਹੋਈ ਸੀ ਸਾਨੂੰ ਅਰਾਊਂਡ 11 ਵਜੇ ਇਨਫੋਰਮੇਸ਼ਨ ਆਈ ਕਿ ਕਿਸੇ ਮੁੰਡੇ ਨੇ ਇੱਕ ਦੂਜੇ ਮੁੰਡੇ ਤੇ ਗੋਲੀ ਚਲਾ ਦਿੱਤੀ ਹੈ ਉਸ ਵਿੱਚ ਹੋਇਆ ਕਿ ਫਿਰ ਜਦ ਆਪਾਂ ਆਪਣਾ ਸਵਿਫਟ ਐਕਸ਼ਨ ਲਿੱਤਾ ਤੇ ਆਪਣੀ ਟੀਮਾਂ ਵੱਖਰੀਆਂ ਇਸ ਜੀ ਸਾਹਿਬ ਨੇ ਵੱਖਰੀਆਂ ਟੀਮਾਂ ਬਣਾ ਬਣਾ ਕੇ ਉਹਨਾਂ ਦੇ ਪਿੱਛੇ ਡਰੇਸ ਕਰਨ ਦੀ ਸਟਾਰਟ ਜਦ ਕੀਤਾ ਸ਼ੁਰੂ ਉਸ ਦੇ ਸਾਹਮਣੇ ਆਇਆ ਕਰਨ ਸ਼ਰਮਾ ਨਾਮ ਦੇ ਮੁੰਡੇ ਨੇ ਇੱਕ ਸ਼ੁਭਮ ਡੋਗਰਾ ਤੇ ਗੋਲੀ ਚਲਾ ਦਿੱਤੀ ਸੀ ਠੀਕ ਹੈ ਤੇ ਦੋਸ਼ੀ ਨੂੰ ਕਿੰਨੀ ਦੇਰ ਦੇ ਵਿੱਚ ਵਿੱਚ ਗ੍ਰਿਫਤਾਰ ਕਰ ਲਿਆ ਇਹ ਜੀ ਆਪਣਾ ਬੜਾ ਹੀ ਸਵਿਫਟ ਤੇ ਐਫੀਸ਼ੀਐਂਟ ਐਕਸ਼ਨ ਲਿੱਤਾ ਗਿਆ ਪੁਲਿਸ ਵੱਲੋਂ ਤੇ ਦੋਸ਼ੀ ਨੂੰ 12 ਘੰਟੇ ਦੇ ਅੰਦਰ ਦੇ ਅੰਦਰ ਆਪਾਂ ਰਾਉਂਡ ਅਪ ਕਰ ਲਿਆ ਸੀ ਤੇ ਹਿਮਾਚਲ ਤੋਂ ਉਹਨੂੰ ਫੜ ਕੇ ਲਿਆਏ ਸੀ ਸਰ ਜਿਹੜੇ ਅਸਲਾ ਵਾ ਇਹ ਨਜਾਇਜ਼ ਆ ਕਿ ਨਜਾਇਜ਼ ਆ ਔਰ ਕਿਸ ਕਾਰਨ ਪਿੱਛੇ ਗੋਲੀ ਚਲਾਈ ਇਹ ਜੀ ਜਿਹੜਾ ਵੈਪਨ ਯੂਜ਼ ਕੀਤਾ ਹੈ ਇਹ ਇਲਲੀਗਲ ਵੈਪਨ ਹੈ ਦਾ ਜੀ ਨਜਾਇਜ਼ ਅਸਲਾ ਹੈਗਾ ਤੇ ਇਹ ਜਿਹੜਾ ਸੀਗਾ ਇਹਦੇ ਪਿੱਛੇ ਰੰਜਿਸ਼ ਜਿਹੜੀ ਸੀਗੀ ਕਿ ਇੱਕ ਲੜਕੀ ਦੀ ਫਰੈਂਡਸ਼ਿਪ ਸੀਗੀ ਸ਼ੁਭਮ ਡੋਗਰਾ ਦੇ ਨਾਲ ਕਰਨ ਸ਼ਰਮਾ ਉਸ ਲੜਕੀ ਨੂੰ ਪ੍ਰੈਸ਼ਰ ਪਾ ਰਿਹਾ ਸੀਗਾ ਕਿ ਉਹ ਦੇ ਨਾਲ ਦੋਸਤੀ ਕਰੇ ਤੇ ਸ਼ੁਭਮ ਡੋਗਰਾ ਨਾਲ ਦੋਸਤੀ ਤੋੜ ਦੇ ਇਹ ਮਤਲਬ ਪੁਰਾਣਾ ਇਹਦਾ ਫਰੈਂਡ ਸੀਗਾ ਲੜਕੀ ਦਾ ਜੀ ਇਹ ਇਕੱਠੇ ਗਲਤ ਹੈ ਸਾਹਮਣੇ ਆਏ ਕਿ ਇਕੱਠੇ ਵੀ ਕੰਮ ਕੀਤਾ ਤੇ ਇੱਕ ਦੂਜੇ ਨੂੰ ਜਾਣਦੇ ਸੀਗੇ ਸਰ ਹੁਣ ਅੱਗੇ ਕੀ ਗ੍ਰਿਫਤਾਰ ਕਰਨ ਤੋਂ ਬਾਅਦ ਕੋਈ ਰਿਮਾਂਡ ਵਗੈਰਾ ਕੋਰਟ ਵਿੱਚ ਕੀਤਾ? ਹਾਂਜੀ ਸਰ ਅਸੀਂ ਇਹਨੂੰ ਕੋਰਟ 'ਚ ਪੇਸ਼ ਕੀਤਾ ਤੇ ਸਾਨੂੰ ਰਿਮਾਂਡ ਵੀ ਮਿਲਿਆ। ਇਸ ਤੋਂ ਆਪਾਂ ਵੈਪਨ ਦੀ ਵੀ ਰਿਕਵਰੀ ਹੋਈ ਹੈ। ਨਾਲ ਸਾਨੂੰ 8 ਜ਼ਿੰਦਾ ਰਾਉਂਡ ਵੀ ਰਿਕਵਰ ਹੋਏ ਨੇ। ਸਰ ਅੱਗੇ ਫਿਰ ਕਿਵੇਂ ਕਾਰਵਾਈ ਰਹੂਗੀ? ਹੁਣ ਕਿੱਥੋਂ ਹਥਿਆਰ ਲੈ ਆਇਆ ਇਹ ਵੀ ਪਤਾ ਲਗਾਇਆ ਜਾਊਗਾ? ਜੀ ਆਪਾਂ ਲੱਗੇ ਹੋਏ ਹਾਂ ਕਿ ਸਾਨੂੰ ਪਤਾ ਲੱਗੇ ਆਪਣੇ ਦੇ ਬੈਕਵਰਡ ਤੇ ਫਾਰਵਰਡ ਲਿੰਕੇਜ ਕਰੀਏ ਕਿ ਇਹ ਨਜਾਇਜ਼ ਅਸਲਾ ਕਿੱਥੋਂ ਇਹਨੇ ਪ੍ਰਾਪਤ ਕੀਤਾ ਤੇ ਹੋਰ ਵੀ ਜੇ ਇਹਦੇ ਕੋਲ ਕੋਈ ਹੋਰ ਆਪਣੇ ਸਬੂਤ ਨਿਕਲਦੇ ਹਨ ਉਹ ਵੀ ਆਪਾਂ ਇਸ ਤੋਂ ਕਢਾਉਂਦੇ ਹਾਂ। ਉਹ ਦੋਸ਼ੀ ਕਿੰਨਾ ਪੜਿਆ ਲਿਖਿਆ ਤੇ ਇਹ ਜਿਹੜਾ ਅਸਲਾ ਇਹਨੇ ਲਿਆਂਦਾ ਇਹਦਾ ਪਤਾ ਕੀਤਾ ਜਾ ਰਿਹਾ ਕਿ ਕਿੱਥੋਂ ਲਿਆਂਦਾ ਹੈ ਇਹ ਸਰ ਗ੍ਰੈਜੂਏਟ ਹੈ ਹਾਂਜੀ ਤੇ ਉੱਚੀ ਮਿਲੋ ਯੂਪੀ ਸਾਈਡ ਤੋਂ ਲੱਗਿਆ ਹੈ ਯੂਪੀ ਸਾਈਡ ਤੋਂ ਲੱਗਿਆ ਅਸਲਾ ਤਾਂ ਸਰ ਇਹ ਰਹਿੰਦਾ ਕਿੱਥੇ ਪਿਆ ਸੀਗਾ ਉਹ ਮਹਾਲੀ ਚ ਇਹ ਆਪਣੇ ਆਪਣੇ ਚੰਡੀਗੜ੍ਹ ਚ ਸੀ ਸੀ ਇਹਦੀ ਦਾ ਨਾਸਪੈਂਡ ਜਿਹੜਾ ਆਂਦਾ ਸੀਗਾ ਜੀ ਉਹਦਾ ਕੋਈ ਹੋਰ ਸਾਥੀ ਵੀ ਨਾਲ ਪੁਲਿਸ ਕਹਿੰਦੀ ਗੱਲ ਕਿ ਕੱਲਾ ਹੀ ਸੀ ਹਲੇ ਅਜੇ ਉਹ ਅੰਡਰ ਇਨਵੈਸਟੀਗੇਸ਼ਨ ਹੈਗਾ ਉਹ ਐਂਗਲ ਹਲੇ ਤਾ ਸਾਨੂੰ ਇਹਦਾ ਮੇਨ ਰੋਲ ਕਰਨ ਸ਼ਰਮਾ ਦਾ ਹੀ ਸਾਹਮਣੇ ਆਇਆ ਹੈ। ਕੋਈ ਅਸ਼ਪਤਰਾ ਤਿੰਨ ਨਹੀਂ ਕਿ ਇਹ ਦਸ਼ਾ ਉਹ ਨਹੀਂ ਕਰਦਾ। ਨਹੀਂ ਜੀ ਹਲੇ ਤਾ ਕੋਈ ਆਈ ਨਹੀਂ ਹੈਗੀ ਨਾ ਇਹਦੇ ਉੱਤੇ ਪਹਿਲਾਂ ਕੋਈ ਮੁਕੱਦਮਾ ਹੈਗਾ। ਬਟ ਇਹ ਜ਼ਰੂਰ ਗੱਲ ਹੈਗਾ ਕਿ ਜਿਹੜਾ ਬਿਆਨਾ ਤੋਂ ਸਾਨੂੰ ਪਤਾ ਲੱਗ ਰਿਹਾ ਹੈ ਕਿ ਇੱਕ ਕੁੜੀ ਨੂੰ ਕਾਫੀ ਧਮਕਾ ਰਿਆ ਸੀ ਵਪਨ ਦਿਖਾ ਕੇ। ਸਰ ਪ੍ਰਾਇਮਰੀ ਅਨਜਾਮ ਤੋਂ ਜੋ ਵੀ ਰਿਪੋਰਟ ਲਾਈ ਉਸ ਤੇ ਵਿੱਚ ਕੀ ਆਇਆ ਕਿ ਵੀ ਇਸ ਨੇ ਲੜਕੀ ਨੂੰ ਕੋਈ ਡਿਮਾਂਡ ਕਰਨਾ ਸੀਗਾ ਕਿ ਮਤਲਬ ਕਿਸ ਤਰ੍ਹਾਂ ਦਾ ਮਤਲਬ ਰਿਹਾ ਮਤਲਬ ਅਪਰਾਧ ਦਾ ਨੇਚਰ ਜਿਹੜਾ ਹਾਂਜੀ ਜੀ ਕਰਨ ਸ਼ਰਮਾ ਦਾ ਜੀ ਸੀਗਾ ਕਿ ਉਹਨੂੰ ਸੀਗਾ ਕਿ ਇਹਦੇ ਨਾਲ ਦੋਸਤੀ ਨਾ ਇਹਦੇ ਨਾਲ ਸ਼ੁਭਮ ਡੋਗਰਾ ਦੇ ਨਾਲ ਦੋਸਤੀ ਦੋਸਤੀ ਨਾ ਹੋਏ ਤੇ ਇਹਦਾ ਸੀਗਾ ਕਿ ਉਹ ਉਹਨੂੰ ਸੀਗਾ ਕਿ ਮੇਰੇ ਨਾਲ ਦੋਸਤੀ ਹੋ ਜਾਏ ਇਹਦੇ ਕਰਕੇ ਉਹ ਪ੍ਰੈਸ਼ਰ ਪਾ ਰਿਆ ਸੀ ਕੁੜੀ ਤੇ ਜਦੋਂ ਫਾਇਰਿੰਗ ਕੀਤੀ ਗਈ ਸਰ ਉਦੋਂ ਜਿਸ ਬੰਦੇ ਨੇ ਫਾਇਰਿੰਗ ਹੋਈ ਆ ਉਹ ਕਿੱਥੇ ਸੀਗਾ ਉਹ ਕਿਹੜੀ ਇਨਸੀਡੈਂਟ ਦੀ ਪਲੇਸ ਸੀਗੀ ਇਹ ਜਿਹੜੀ ਫਾਇਰਿੰਗ ਹੋਈ ਹੈ ਜੀ ਆਪਣਾ ਜਿਹੜਾ ਜੋ ਚਾਰ ਫੇਜ਼ ਦਾ ਹੈਗਾ ਇਹਦੇ ਚੌਂਕ ਦੇ ਕੋਲ ਇੱਕ ਛੋਟਾ ਜਿਹਾ ਪਾਰਕ ਹੈਗਾ ਚਾਰ ਫੇਜ਼ ਉੱਥੇ ਜਿੱਥੇ ਕੁੜੀ ਰਹਿੰਦੀ ਸੀ ਉਹਦੇ ਘਰ ਦੇ ਸਾਹਮਣੇ ਇੱਕ ਛੋਟਾ ਜਿਹਾ ਪਾਰਕ ਸੀਗਾ ਉੱਥੇ ਇਹਨਾਂ ਦੀ ਆਪਸ ਵਿੱਚ ਬਹਿਸ ਵਸਾਈ ਹੋਈ ਤੇ ਇਹਨੇ ਫਾਇਰ ਕਰਤਾ ਸੀ ਸਰ ਗੋਲੀ ਕਿੱਥੇ ਲੱਗੀ ਹੈ ਦਰਕੇ ਦੇ ਉਹ ਮੋੜੇ ਤੇ ਲੱਗੀ ਹੈ ਜੀ ਤੇ ਜਿਹੜਾ ਮੁੰਡਾ ਹੈਗਾ ਉਹ ਕੀ ਕਹਿੰਦਾ ਹਸਪਤਾਲ ਚ ਐਡਮਿਟ ਹੈਗਾ ਜੀ ਥੈਂਕ ਯੂ ਜੀ